ਭੈਣ, ਜਿਹੜਾ ਉਸ ਦਿਨ ਰਿਪੋਰਟਰ ਆਇਆ ਸੀ ਨਾ, ਉਹ ਅਕਾਲੀ ਦਲ ਵੱਲੋਂ ਬੁਲਾਇਆ ਗਿਆ ਥਾ।
ਜਿਹੜਾ ਉਹ ਪੱਤਰਕਾਰ ਇਹਨਾਂ ਦੀ ਕਵਰੇਜ ਕਰ ਰਿਹਾ।
ਹਾਂਜੀ, ਜਿਹੜਾ ਉਸ ਦਿਨ ਗੁਰਦੁਆਰੇ ਚ ਆਇਆ ਸੀ।
ਕੱਲ੍ਹ ਵੀ ਆਇਆ
ਉਹ ਖਰੀਦੇ ਹੀ ਅਕਾਲੀ ਦਲ ਦਾ ਹੋਇਆ।
ਉਹ ਅਕਾਲੀ ਦਲ ਦਾ ਹੀ ਹੈ ਜੀ। ਉਹ ਕੱਲ੍ਹ ਵੀ ਆਇਆ ਸੀਗਾ, ਪਰਸੋਂ ਚੌਥੇ ਜਦੋਂ ਗੁਰਦੁਆਰੇ ਚ ਉੱਧਰ ਵੀ ਉਹ ਆਇਆ ਸੀ।
ਬਾਪੂ ਜੀ, ਆਪਾਂ ਫਿਰ ਮੈਨੂੰ ਐਂ ਦੱਸੋ ਕਿ ਇਹਦਾ ਤੁਹਾਨੂੰ ਪਤਾ ਵੀ ਇੱਕ ਤਾਂ ਸਾਰੇ ਤੁਸੀਂ ਮੇਰੇ ਬਾਰੇ ਬੋਲਤਾ, ਸਾਰੇ ਪੰਜਾਬ 'ਚ ਵੀਡੀਓ ਹੋਈ, ਅਗਲਾ ਕੀ ਸੋਚਦਾ ਵੀ ਇਹ ਸਾਰਾ ਕੁਝ ਸੱਚ ਹੈ। ਮੈਂ ਤਾਂ ਕਹਿੰਦੀ ਹਾਂ ਮੇਰੇ ਨਾਲ ਚੱਲੋ, ਆਪਾਂ ਉਹ ਜ਼ਮੀਨ ਚੰਦ ਤੇ ਥੋੜੀ ਲਈ ਹੈ, ਆਪਾਂ ਤਾਂ ਜ਼ਮੀਨ ਤੇ ਲਈ ਹੈ, ਕਿਸੇ ਤਹਿਸੀਲ 'ਚ ਹੋਣੀ, ਕਿਸੇ ਪਟਵਾਰਖਾਨੇ 'ਚ ਹੋਣੀ, 70 ਕਿੱਲਿਆਂ ਦਾ ਪਤਾ ਤਾਂ ਲੱਗੇ। ਇਹੋ ਜਿਹੇ ਆਪਾਂ ਕਿਉਂ ਲਾਉਣੇ? ਉਹ ਤੁਹਾਡਾ ਤਾਂ ਹੁਣ ਆਪਣਾ ਜਿਹੜਾ ਹਲਕਾ ਇੰਚਾਰਜ ਸੀ, ਉਹ ਵੀ ਦੂਸਰੀ ਪਾਰਟੀ 'ਚ ਚੱਲ ਗਿਆ।
ਖਤਮ ਹੋ ਗਿਆ।
ਗੱਲ ਮੈਂ ਇਹ ਚਾਹੁੰਦੀ ਹਾਂ ਵੀ ਪਿੱਛੇ ਮਾਸਟਰਮਾਈਂਡ ਕੌਣ ਹੈ ਸਾਰੀ ਗੇਮ। ਮੈਂ ਮੰਨਦੀ ਹਾਂ ਵੀ ਰਾਜਨੀਤੀ 'ਚ ਨਾ ਦੂਜੇ ਦਾ ਕਿਰਦਾਰ ਡੇਗਦੇ ਹੁੰਦੇ ਝੂਠ ਬੋਲ ਕੇ, ਦੂਜੇ ਬੰਦੇ ਤੇ ਇਲਜ਼ਾਮ ਲਾ ਦੋ, ਪਬਲਿਕ ਨੇ ਤੇ ਕਹਿਣਾ ਸੱਚੇ ਹੀ ਬੋਲਦਾ ਭਾਈ ਬੰਦਾ, ਸੱਚੇ ਹੀ ਬੋਲਦਾ।
ਕਰਦੇ ਤੁਸੀਂ, ਮੈਂ ਆਪਣੇ ਬੱਚਿਆਂ ਦੇ ਖਿਲਾਫ ਮੈਂ ਉਦੋਂ ਦਾ ਇਹਨਾਂ ਕੋਲ ਕੱਲ੍ਹ ਵੀ ਵੀਡੀਓ ਕਾਨਫਰੰਸ ਤੇ ਮੈਂ ਆਈ ਗਿਆ, ਮੈਂ ਬਾਰ ਬਾਰ ਆਈ ਗਿਆ, ਮੈਂ ਮੇਰੇ ਤੇ ਨਾ ਭਾਵੁਕ ਹੋ ਜਾਂਦੇ, ਬੀਪੀ ਹਾਈ ਹੋ ਜਾਂਦਾ, ਉਹ ਬੋਲੇ।
ਬਾਪੂ ਜੀ, ਭਾਵੁਕ ਹੋ ਕੇ ਤੁਸੀਂ ਉਹ ਕਹਿ ਦੋ ਵੀ ਭਾਈ ਕੁੜੀ ਨੇ ਆ ਸਾਡੇ ਪਿੰਡ ਵਾਲੀ ਸੜਕ ਤੇ ਰੌਲਾ ਪਾਓ, ਸੜਕ ਪਾਸ ਹੋ ਗਈ ਹੈ, ਆ ਬਾਰਿਸ਼ਾਂ ਬਾਅਦ ਸੜਕ ਬਣ ਜਾਣੀ ਹੈ। ਐਡੇ ਐਡੇ ਇਲਜ਼ਾਮ ਕਦੇ ਤਹਿਸੀਲਾਂ ਦੇ, ਮੈਂ ਤਾਂ ਇੱਥੇ ਸਾਰੇ ਮੀਡੀਆ ਮੂਹਰੇ ਬਿਆਨ ਦਿੰਦੀ ਹੁਣ ਤੱਕ ਕਿ ਤਹਿਸੀਲਾਂ ਦੇ ਵਿੱਚ ਮੇਰੇ ਨਾਲ ਕਿਸੇ ਦਾ ਲੈਣ ਦੇਣ ਨਹੀਂ। ਪਿੱਛੇ ਜੇ ਤਾਂ ਐਡੀ ਮੇਰੀ ਵੀਡੀਓ ਵਾਇਰਲ ਹੋਈ ਹੈ, ਸਾਰਾ ਮੀਡੀਆ ਸੱਦਿਆ ਮੈਂ ਕਿ ਮੇਰੇ ਉਹ ਕਹਿੰਦੇ ਨੇ ਵੀ ਫਲਾਣੀ ਕੋਠੀ ਵੀ ਮੇਰੇ ਨਾਲ ਕਿਸੇ ਦਾ ਕੋਈ ਲੈਣ ਦੇਣ ਨਹੀਂ ਹੈਗਾ। ਸੁਚੇਤ ਰਹਿਓ, ਮੈਨੂੰ ਦੱਸੋ ਕੋਈ ਪੈਸੇ ਮੰਗਦਾ। ਅਫਸਰਾਂ ਨੂੰ ਮੂੰਹ ਲੱਗਿਆ ਹੋਇਆ 70 ਸਾਲਾਂ ਦਾ ਪਿਛਲੀਆਂ ਪਾਰਟੀਆਂ ਦੇ ਵਿੱਚ, ਹੌਲੀ ਹੌਲੀ ਇਹਨਾਂ ਦੇ ਖੂਨ ਚੋਂ ਨਿਕਲ ਹੀ ਇਹ ਚੀਜ਼ਾਂ, ਸਮਝੋ।
ਇਹ ਮੀਡੀਆ ਵਾਲੇ ਪਤਾ ਨਹੀਂ ਕੰਜਰ ਕਿਹਨੇ ਬੁਲਾਏ ਤੇ ਹਰਾਮਜ਼ਾਦੇ ਇਹ ਜੇ ਮੇਰੇ ਤੋਂ ਸੁਣਦੇ ਹੋ, ਹੈਂ? ਇਹਨਾਂ ਨੂੰ ਸਿਆਪਾ ਛੱਡਿਆ। ਪਹਿਲਾਂ ਤਾਂ ਗੁਰੂ ਘਰ ਵਿੱਚ ਆਉਣਾ।
ਜਿਹੜਾ ਉਦੋਂ ਦਾ ਜਿਹਨੂੰ ਕਹਿੰਦੇ ਵੀ ਅਕਾਲੀ ਦਲ ਦਾ ਪੱਤਰਕਾਰ ਹੈ, ਤੇ ਉਹਨੇ ਤੁਹਾਨੂੰ ਇਹ ਕਿਹਾ ਵੀ ਆਹ ਬੋਲੋ। ਮੈਂ ਕਹਿੰਦੀ ਹਾਂ ਵੀ ਜੇ ਉਹਨੇ ਕਿਹਾ, ਆਪਾਂ ਇਹੋ ਜਿਹੀਆਂ ਗੱਲਾਂ ਚਾਹੀਦਾ ਹੁੰਦਾ ਆਪਾਂ ਕਿਸੇ ਬਾਰੇ। ਮੈਂ ਕਹਿੰਦੀ ਹਾਂ ਵੀ ਆਪਾਂ ਪੰਜਾਬੀ ਬੰਦੇ ਹਾਂ, ਆਪਾਂ ਤਿੰਨ ਵਾਰ ਦੇ ਬਣੇ ਪ੍ਰਧਾਨ ਮੰਤਰੀ ਨਾਲ ਮੱਥਾ ਲਾਉਣ ਵਾਲੇ ਬੰਦੇ ਹਾਂ। ਤੁਸੀਂ ਕਿਸਾਨ ਹੋ ਪਿੰਡਾਂ ਦੇ, ਅਸੀਂ ਆਪਦੀਆਂ ਅੱਖਾਂ ਲਈ ਜਾਣੇ ਜਾਂਦੇ ਹਾਂ।
ਕੱਲ੍ਹ ਵੀ ਆਏ, ਕੱਲ੍ਹ ਦੇਖ ਲਓ ਮੈਂ,
ਨਹੀਂ, ਦੇਖੋ ਨਾ, ਆਹ ਤਕਲੀਫ ਹੈ ਨਾ ਜਿਹੜੀ ਤੁਹਾਡੀ ਮੈਂ ਮੰਨਦਾ।
ਜਿਹੜੀ ਪਾਰਟੀ ਵਾਲਾ ਹੈ।
ਚਲੋ, ਹੁਣ ਤਾਂ ਤੁਸੀਂ ਇਹਦੇ ਚ ਆ ਗਏ, ਤੁਸੀਂ ਬਹੁਤ ਖੜੇ ਆ ਤੁਸੀਂ ਕਿਸਾਨਾਂ ਦੇ, ਤੁਸੀਂ ਸਭ ਤੋਂ ਮੂਹਰੇ ਹੋ ਕੇ ਖੜੇ ਆ, ਇਹ ਚੀਜ਼ਾਂ ਨਹੀਂ ਸੁਣੀ। ਜਿਹੜਾ ਨਾਲ ਸੀ ਸਰਪੰਚ ਮੇਰੇ ਘਰ ਦੇ ਹੁੰਦੇ ਸਹੀ।
ਹਾਂਜੀ।
ਉਹਨੂੰ ਮੈਂ ਬਹੁਤ ਕਿਹਾ, ਉਹਨਾਂ ਨੇ ਕੁਝ ਨਹੀਂ ਕਰਿਆ। ਪਤਾ ਕੀ ਹੈ ਜੀ, ਪਿੰਡਾਂ ਦੇ ਵਿੱਚ ਪਾਰਟੀ ਬਾਜ਼ੀ ਦਾ ਸਿਸਟਮ ਹੈ।
ਤੁਹਾਡੇ ਪਿੰਡ 'ਚ ਤਾਂ ਜ਼ਿਆਦਾ ਹੈ।
ਸਾਡੇ ਪਿੰਡ ਦਾ ਤੁਸੀਂ
ਜਿਹੜਾ ਸਰਪੰਚ ਆ ਤੁਹਾਡੇ ਚਾਚੇ ਦਾ ਮੁੰਡਾ?
ਹੈਂ?
ਚਾਚੇ ਦਾ ਮੁੰਡਾ ਤੁਹਾਡੇ?
ਨਾ।
ਪਹਿਲਾਂ ਸੀ।
ਹਾਂਜੀ। ਜਿਹੜਾ ਹੁਣ ਹੈ।
ਜਿਹੜਾ ਪਹਿਲਾਂ ਸਰਪੰਚ।
ਹੁਣ ਤਾਂ ਚੱਲ ਗਏ।
ਉਹ ਤਾਂ ਚੱਲ ਗਈ। ਪਹਿਲਾਂ ਨਾਹਰ ਸਿੰਘ ਦਾ ਹੀ ਸਰਪੰਚ ਹੈ, ਇਹ ਤੋਂ ਪਹਿਲਾਂ।
ਉਹ ਤੁਹਾਡੇ ਚਾਚੇ ਦਾ ਮੁੰਡਾ।
ਮੈਨੂੰ ਕਹਿੰਦਾ ਵੀ ਤੁਸੀਂ ਨਾ ਵੀ ਅੰਕਲ ਵੀ ਏਦਾਂ ਨਾ ਕਿਸੇ ਨੂੰ ਘਰ ਵਾਸਤੇ ਨਹੀਂ ਜਾਣ ਦਿਓ, ਵੀ ਸੰਗਤ ਬਹੁਤ ਹੈ। ਚੱਲ ਅਸੀਂ ਉੱਥੇ ਬੈਠੇ, ਇੰਨੇ ਨੂੰ ਉਹ ਗੇਟ ਪਰ ਆ ਕੇ ਨਾ ਮੀਡੀਆ ਵਾਲੇ ਖੜ ਗਏ। ਮੈਂ ਤਾਂ ਜਾਂਦਾ ਨੂੰ, ਮੈਂ ਇਹੋ ਜਿਹੀਆਂ ਗੱਲਾਂ ਕਰਦਾ, ਵੈਸੇ ਹੀ ਦੂਰ ਆ। ਧੱਕੇ ਦੇ ਲੈ ਕੇ ਕਹਿੰਦੇ ਜੀ ਉਹ ਹੈ, ਸਰਕਾਰ ਹੁਣ ਕੰਮ ਕਿਉਂ ਗੱਲ ਕਰ ਲਓ। ਇਹ ਪਹਿਲਾਂ ਤਾਂ ਮੀਡੀਆ ਦਾ ਗੁਰਦੁਆਰੇ ਵਿੱਚ ਜਾਣੇ ਦਾ ਮਤਲਬ ਹੀ ਕੋਈ ਨਹੀਂ।
ਹਾਂਜੀ।
ਜਿਹੜੇ ਕੋ ਧਾਰਮਿਕ ਪ੍ਰੋਗਰਾਮ ਹੈ ਗੁਰੂ ਨਾਨਕ ਸਾਹਿਬ ਦੇ।
ਦੇਖੋ, ਉਹ ਵੀ ਪੂਰੇ ਪਲੈਨਿੰਗ ਨਾਲ ਆਏ।
ਹਾਂ।
ਜਿਹੜੇ ਮੀਡੀਆ ਵਾਲੇ ਨੇ,
ਬੁਲਾਏ ਕਿਸੇ ਨੇ ਬੁਲਾਇਆ ਨਹੀਂ। ਮੈਨੂੰ ਜੇ ਤੁਹਾਡੇ ਨਾਲ ਕੋਈ ਮੇਰੀ ਲਫ਼ਜ਼ਬਾਜ਼ੀ ਹੁੰਦੀ ਆ, ਉਹ ਹੁੰਦਾ, ਮੈਂ ਕਦੀ ਨਹੀਂ ਕਹੂੰਗਾ, ਠੀਕ ਹੈ ਨਾ? ਮੈਂ ਜੇ ਤੁਹਾਡੇ ਨਾਲ ਮੇਰੀ ਸੰਗਤੀ ਹੈ ਨਾ, ਕੱਲ੍ਹ ਵੀ ਮੈਂ ਦੇਖੋ ਹੈਪੀ ਨੂੰ, ਮੈਂ ਕਿਹਾ ਹੈਪੀ ਮੈਂ ਵੀ ਗੁਰਦੁਆਰਾ ਜਾਣਾ, ਉਹਨਾਂ ਨਾਲ ਮੇਰਾ ਕੋਈ ਸਰੋਕਾਰ ਨਹੀਂ ਹੈ। ਇਹਨੂੰ ਹਰਪ੍ਰੀਤ ਨੂੰ ਲਿਆ ਨਾਲ, ਮੈਂ ਚੱਲ ਬੇਟਾ ਮੈਡਮ ਕੋਲ ਜਾ। ਕੱਲ੍ਹ ਤੁਸੀਂ ਉਧਰ ਮੀਟਿੰਗ ਦੀ ਤੇ ਫਿਰ ਉਹ ਦਫ਼ਤਰ ਵਾਲੀ ਕੋਠੀ ਮੇਰੀ ਉਧਰ ਆ ਕੇ ਫਿਰ ਅਸੀਂ ਉਹ
ਮੈਂ ਤਾਂ ਇਹੀ ਕਹੂੰਗੀ ਵੀ ਆਪਣੀ ਗੁਰਬਾਣੀ ਵੀ ਇਹੀ ਦੱਸਦੀ ਹੈ ਤੇ ਸਾਰੇ ਗ੍ਰੰਥ ਵੀ ਇਹੀ ਦੱਸਦੇ ਵੀ ਤੁਹਾਡੀ ਬਾਣੀ ਦੇ ਨਾਲ ਜਾਣੇ ਜਾਂ ਅਣਜਾਣੇ ਵਿੱਚ ਵੀ ਕਿਸੇ ਦਾ ਦਿਲ ਨਹੀਂ ਦੁਖੀ ਹੋਣਾ ਚਾਹੀਦਾ। ਕਦੇ ਵੀ ਝੂਠ ਬੋਲ ਕੇ ਕਿਸੇ ਦੀ ਇਮੇਜ ਨਾ ਕਰ। ਸੱਚ ਹੈਗਾ ਬੋਲੋ, ਸੱਚ ਹੈਗਾ ਖੁੱਲ੍ਹ ਕੇ ਬੋਲੋ। ਬੰਦੇ ਨੂੰ ਉਸ ਜਗ੍ਹਾ ਉੱਤੇ 70 ਕਿੱਲੇ ਉੱਤੇ ਲੈ ਕੇ ਜਾਣਾ ਸੀ, ਨਾਲੇ ਮੈਂ ਕਹਿੰਦੀ ਹਾਂ ਵੀ ਮੈਨੂੰ ਲੈ ਕੇ ਚੱਲੋ। ਮੈਨੂੰ ਤਾਂ ਉਹ ਤਹਿਸੀਲਦਾਰ, ਉਹ ਪਟਵਾਰੀ ਜਿਹੜਾ ਤੁਸੀਂ ਨਾਂ ਲੈਂਦੇ ਸੀ, ਉਹਨੂੰ ਮੂਹਰੇ ਕਰਨਾ ਸੀ। ਹੁਣ ਤੁਸੀਂ ਇਹ ਕਹੋਗੇ ਕਿ ਉਹਨਾਂ ਦੇ ਅਫਸਰਾਂ ਨੂੰ ਸਾਰੀ ਨੌਕਰੀ ਖਰਾਬ ਹੁੰਦੀ, ਸਾਡਾ ਉਹਨਾਂ ਨਾਲ ਰਿਸ਼ਤਾ ਖਰਾਬ ਹੁੰਦਾ, ਤੇ ਫਿਰ ਇਹ ਸਿਸਟਮ ਠੀਕ ਵੀ ਨਹੀਂ ਹੋ ਸਕਦਾ। ਜਦੋਂ ਪਬਲਿਕ ਸਰਕਾਰ ਨੂੰ ਖੁੱਲ੍ਹ ਕੇ ਦੱਸਣ ਲੱਗੀ ਨਾ ਵੀ ਆਹ ਬੰਦੇ ਨੇ ਮੇਰੇ ਤੋਂ ਰਿਸ਼ਵਤ ਮੰਗੀ ਹੈ, ਰਿਸ਼ਵਤ ਖਤਮ ਹੋ ਜੂਗੀ। ਅਸੀਂ ਆਪਣੇ ਵੱਲੋਂ ਕਿਹਾ ਹੋਇਆ ਹੈ। ਹੁਣ ਲੋਕ ਤੇ ਅਫਸਰਾਂ ਦੇ ਆਪਸ ਚ ਤਾਲਮੇਲ ਕੀ ਰੱਖਦੇ ਨੇ, ਤਹਿਸੀਲਾਂ ਤਾਂ ਵੈਸੇ ਹੀ ਆਨਲਾਈਨ ਹੋ ਜਾਣਗੇ। ਸੋ ਮੈਂ ਤਾਂ ਹੁਣ
ਇਹ ਕਰ ਲਓ, ਜਿਹੜਾ ਤੁਸੀਂ ਕਰਨ ਲੱਗੇ ਹੋ ਨਾ ਆਨਲਾਈਨ ਵਾਲਾ।
ਹਾਂਜੀ। ਮੋਹਾਲੀ ਤਾਂ ਕੀਤਾ ਹੀ ਇੱਥੇ।
ਆਨਲਾਈਨ ਹੋ ਕੇ ਆਪੇ ਖਤਮ ਹੋ ਜਾਣਾ।
ਹਾਂਜੀ।
ਇਹ ਆਨਲਾਈਨ ਕਰੇ ਵੀ ਖਤਮ ਹੋਣਾ।
ਹਾਂਜੀ।
ਇਸ ਤਰ੍ਹਾਂ ਨਹੀਂ
ਆਹੀ ਤਾਂ ਕਰ ਰਹੇ ਹਾਂ ਜੀ ਕਿ ਵੈਸੇ ਤਾਂ ਇਹਨਾਂ ਨੂੰ ਕਹੇ ਤੋਂ ਤਾਂ ਲੋਕਾਂ ਨੂੰ ਇਹ ਜੋੜ ਹੀ ਲੈਂਦੇ ਆ ਆਪਦੇ ਨਾਲ। ਲੋਕਾਂ ਨੇ ਇਹੀ ਸਮਝਣਾ ਵੀ ਜੇ ਤਹਿਸੀਲਦਾਰ ਪੈਸੇ ਫੜੇ ਆ, ਪਰ ਇਹ ਡੈਫੀਨੇਟਲੀ ਇਹ ਕਹਿਣਾ ਤਾਂ ਫਲਾਣਾ ਬੰਦਾ ਇੱਥੇ ਬਹਿੰਦਾ, ਫਲਾਣਾ ਬੰਦਾ ਇੱਥੇ ਬਹਿੰਦਾ, ਤੇ ਇਹਨਾਂ ਨੇ ਇਦਾਂ ਦੇ ਇਲਜ਼ਾਮ ਨਾ, ਆਪਣੀ ਗੁਰਬਾਣੀ ਸਿਖਾਉਂਦੀ ਹੈ ਵੀ ਕਿਸੇ ਨੂੰ ਇਹੋ ਜਿਹਾ ਕਹਿਰ ਨਾ ਕਮਾਓ, ਉਹਦਾ ਕਰਮਾਂ ਦਾ ਫਲ ਸਾਨੂੰ, ਇਹਦਾ ਜਿਹੜੀ ਰੱਬ ਦੀ ਕਚਹਿਰੀ ਹੈ ਬਹੁਤ ਵੱਡੀ ਹੈ, ਉੱਥੇ ਸਾਨੂੰ ਕਿਸੇ ਦੇ ਦਿਲ ਦੁਖਾਉਣ ਦਾ ਹਰਜਾਨਾ ਦੇਣਾ ਪੈਂਦਾ ਹੈ। ਤੇ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ ਵੀ ਮੈਂ ਠੀਕ ਹਾਂ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਕੋਈ ਗੱਲ ਨਹੀਂ, ਤੁਸੀਂ ਬਜ਼ੁਰਗ ਹੋ, ਵੱਡੇ ਹੋ, ਮੇਰੇ ਫਾਦਰ ਵਰਗੇ, ਮੇਰੇ ਦਾਦਾ ਜੀ ਵਰਗੇ ਹੋ। ਮੈਂ ਕਹਿੰਦੀ ਹਾਂ ਵੀ ਨਾ ਲੋਕਾਂ ਦੀ ਕਚਹਿਰੀ 'ਚ ਤੁਹਾਡਾ ਨੁਕਸਾਨ ਹੋਵੇ, ਨਾ ਪਰਮਾਤਮਾ ਦੀ ਕਚਹਿਰੀ 'ਚ ਤੁਹਾਡਾ ਨੁਕਸਾਨ ਹੋਵੇ, ਪਰ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ ਬਸ।
ਮੈਡਮ, ਅੱਗੇ ਨੂੰ ਮੇਰੀ ਤਰਫ ਤੋਂ ਤੁਹਾਨੂੰ ਸਿੰਪਥੀ ਮਿਲੂਗੀ। ਕੋਈ ਇਸ ਤਰ੍ਹਾਂ ਦੀ ਕੋਈ ਉਹ ਨਹੀਂ। ਪਹਿਲਾਂ ਵੀ ਤੁਹਾਡੇ ਨਾਲ ਤਾਂ ਦੇਖੋ ਗੁੱਸੇ ਵਿੱਚ ਆਏ ਵੇ ਆ ਬੋਲੇ ਗਏ, ਮੈਂ ਉਹਨਾਂ ਦੀ ਮਾਫੀ ਮੰਗਦਾ, ਹੁਣ ਵੀ ਤੁਹਾਡੇ ਮਾਫੀ ਮੰਗਦਾ ਵੀ ਅੱਗੇ ਨੂੰ ਕੋਈ ਵੀ ਇਸ ਤਰ੍ਹਾਂ ਦੀ ਕੁਤਾਹੀ ਨਹੀਂ ਹੋਊਗੀ।
ਚਲੋ।
ਚਲੋ ਮੈਂ ਵੀ ਤੁਸੀਂ ਨਾਲੇ ਪਿੰਡ ਆਓ।
ਆਓ, ਸਾਰੇ ਪਿੰਡ ਆਓ, ਠੀਕ ਹੈ ਨਾ?
ਜੋ ਮਰਜ਼ੀ।
ਠੀਕ।
ਅਸੀਂ ਨਾ ਤਾਂ ਜੀ ਅਕਾਲੀਆਂ ਦੇ ਬੰਦੇ, ਨਾ ਅਸੀਂ ਕਾਂਗਰਸ ਦੇ ਰਹੇ। ਜੇ ਕੋਈ ਪਹਿਲਾਂ ਕੋਈ ਤੁਹਾਨੂੰ ਕੋਈ ਝੂਠ ਬੋਲਣ ਵਾਲਾ ਕੋਈ ਕੰਮ ਨਹੀਂ ਹੈ। ਰਹੇ ਪਹਿਲਾਂ ਰਹੇ 20 ਸਾਲ ਆ ਕੇ ਦੇਖ ਲਿਓ, ਸਾਡਾ 20 ਸਾਲ ਹੀ ਉਹਨਾਂ ਨੇ ਕੁਝ ਨਹੀਂ ਹੋਇਆ। ਤੁਸੀਂ ਜਿੱਦਣ ਮਰਜ਼ੀ ਆਇਓ, ਵੱਡਾ ਪ੍ਰੋਗਰਾਮ ਰੱਖ ਲਓ, ਅਸੀਂ ਸਭ ਤੋਂ ਮੂਹਰੇ ਹੋ ਕੇ ਕਰਾਂਗੇ।
ਸੜਕਾਂ ਹੀ ਖਤਮ ਬਾਰਿਸ਼ ਦੇ ਬਾਅਦ ਨਾ ਸਾਡੇ ਇੱਧਰ ਨੂੰ ਸਾਡੇ।
ਹੋਰ ਇਹਦੇ ਉੱਪਰ ਦਾ ਹੀ ਜੋ ਬੋਲਿਆ ਗਿਆ ਜੀ ਅਸੀਂ ਮਾਫ